ਤੇ ਤਿੰਨ ਪਰਸੈਂਟ ਕੋਟਾ ਹੁੰਦਾ ਸੀ ਬਾਰਡਰ ਕੋਟਾ, ਬਾਰਡਰ ਤੋਂ ਆਉਣ ਵਾਲੇ ਵਿਦਿਆਰਥੀਆਂ ਲਈ, ਤੇ ਦੋ ਪਰਸੈਂਟ ਉੱਨੀ ਸੌ ਚੁਰਾਸੀ ਦੇ ਦੰਗੇ ਪੀੜਤ ਵਿਦਿਆਰਥੀਆਂ ਲਈ। ਇਹ ਸਾਰੇ ਤਿੰਨੇ ਕੋਟੇ ਇਹਨਾਂ ਨੇ ਬਾਰਾਂ ਪਰਸੈਂਟ ਬਣਦੇ ਨੇ, ਇਹ ਤਿੰਨੇ ਕੋਟੇ ਇਹਨਾਂ ਨੇ ਖਤਮ ਕਰਕੇ ਇਹਨਾਂ ਨੂੰ ਐਕਸ ਸਰਵਿਸਮੈਨ 'ਚ ਕਨਵਰਟ ਕਰਤਾ। ਆਪਣੇ ਹਰੇਕ ਕੋਰਸਾਂ 'ਚ ਦਸ ਪਰਸੈਂਟ ਸੀਟਾਂ ਦਾ ਵਾਧਾ ਕੀਤਾ ਇਹਨਾਂ ਕੋਟਿਆਂ ਲਈ। ਉਵੇਂ ਹੀ ਸਾਡੀ ਯੂਨੀਵਰਸਿਟੀ ਵੀ ਇਹਨਾਂ ਕੋ ਸਾਰੇ ਕੋਰਸਾਂ ਵਿੱਚ ਦਸ ਪਰਸੈਂਟ ਸੀਟਾਂ ਦਾ ਵਾਧਾ ਕਰੇ।
ਇਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਹੋਈ ਹੋਵੇ? ਇਸ ਤੋਂ ਪਹਿਲਾਂ ਤੁਸੀਂ ਜ਼ਿਕਰ ਕੀਤਾ ਕਿ ਕੱਲ੍ਹ ਗਵਰਨਰ ਨਾਲ ਮਿਲਣ ਦੀ ਵੀ ਜਿਹੜੀ ਕੋਸ਼ਿਸ਼ ਹੈ ਕੀਤੀ ਸੀਗੀ, ਜੀਐਨਡੀਯੂ ਦੇ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ?
ਅਸੀਂ ਵੀਸੀ ਸਰ ਨੂੰ ਮਿਲਣ ਗਏ ਹਾਂ ਜੀ ਥੋੜ੍ਹੇ ਦਿਨ ਪਹਿਲਾਂ, ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਕੱਲ੍ਹ ਗਵਰਨਰ ਸਾਹਿਬ ਆਏ ਸੀ, ਉਹਨਾਂ ਨੂੰ ਅਸੀਂ ਮਿਲਣ ਗਏ ਹਾਂ, ਉਹਨਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਨੂੰ ਉਹਨਾਂ ਤੋਂ ਵੀ ਮਿਲਣ ਨਹੀਂ ਦਿੱਤਾ। ਇਸ ਕਰਕੇ ਅਸੀਂ ਜਦੋਂ ਸਾਰੇ ਹੀਲੇ ਵਸੀਲੇ ਵਰਤ ਲਏ, ਹੋ ਸਕਦਾ ਕਿ ਜਿਹੜੇ ਕਿ ਗੌਰਮੈਂਟ EMPLOYEES ਨੇ ਉਹਨਾਂ ਦੀ ਤਾਂ ਹੋ ਸਕਦਾ ਵੀ ਆਏ ਸਾਲ ਪੰਜ ਪਰਸੈਂਟ ਉਹਨਾਂ ਦੀ ਤਨਖਾਹ 'ਚ ਵਾਧਾ ਹੁੰਦਾ ਵੀ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਗਏ ਨੇ। ਕਾਰਨ ਦੱਸ ਦਿੰਦੇ ਹਾਂ, ਇਹ ਮੁੱਦੇ ਪਹਿਲੇ ਵੀ ਚੁੱਕੇ ਗਏ ਨੇ ਕਿ ਹਰ ਸਾਲ ਪੰਜ ਪਰਸੈਂਟ ਵਾਧਾ ਕੀਤਾ ਜਾਂਦਾ ਹੈ, ਜਿੰਨੀ ਵੀ ਆ ਡਿਪਾਰਟਮੈਂਟ ਦੀਆਂ ਫੀਸਾਂ ਨੇ ਉਸ ਦੇ ਵਿੱਚ ਪੰਜ ਪਰਸੈਂਟ ਵਾਧਾ ਕੀਤਾ ਜਾਂਦਾ ਹੈ, ਤੇ ਦੂਜੇ ਪਾਸੇ ਜਿਹੜਾ ਸਰਹੱਦੀ ਇਲਾਕਿਆਂ ਦੀਆਂ ਜਿਹੜੀਆਂ ਸੀਟਾਂ ਕਹਿ ਲਈਏ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਵੀ ਕਾਫੀ ਕਟੌਤੀ ਕੀਤੀ ਗਈ ਹੈ। ਸੋ ਉਸ ਨੂੰ ਲੈ ਕੇ ਹੁਣ ਜਿਹੜੇ ਵਿਦਿਆਰਥੀ ਨੇ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਗਏ ਨੇ। ਗੱਲਬਾਤ ਕਰਦੇ ਹਾਂ ਆਖਿਰ ਕੀ ਮੰਗਾਂ ਹੈਗੀਆਂ ਇਹਨਾਂ ਦੀਆਂ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਕੀ ਕਾਰਨ ਹੈ ਜੀ, ਇਸ ਤੋਂ ਇਲਾਵਾ ਜੇਕਰ ਗੱਲ ਕਰ ਲਾਂ, ਪਹਿਲਾਂ ਵੀ ਇਹ ਮੁੱਦੇ ਚੁੱਕੇ ਗਏ, ਹਜੇ ਤੱਕ ਕਿਉਂ ਨਹੀਂ ਹੱਲ ਹੋ ਪਾਇਆ ਇਹਨਾਂ ਦਾ?
ਦੇਖੋ ਜੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਮੁੱਦੇ ਅਸੀਂ ਚੱਕ ਰਹੇ ਹਾਂ ਤੇ ਬੜੀ ਵਾਰ ਅਸੀਂ ਕੋਸ਼ਿਸ਼ਾਂ ਕੀਤੀਆਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਮਿਲਣ ਦੀਆਂ। ਵੀਸੀ ਸਾਹਿਬ ਨੂੰ ਮਿਲਣ ਗਏ, ਵੀਸੀ ਸਾਹਿਬ ਨਹੀਂ ਸਾਨੂੰ ਮਿਲੇ। ਕੱਲ੍ਹ ਗਵਰਨਰ ਆਏ ਆ, ਇਸੇ ਸਬੰਧ 'ਚ ਅਸੀਂ ਗਵਰਨਰ ਸਾਹਿਬ ਨੂੰ ਮਿਲਣਾ ਸੀ, ਸਾਨੂੰ ਉਹਨਾਂ ਨਾਲ ਵੀ ਨਹੀਂ ਮਿਲਣ ਦਿੱਤਾ ਗਿਆ। ਮੁੱਦੇ ਇਹ ਨੇ ਜੀ, ਇੱਕ ਤਾਂ ਸੱਤ ਪਰਸੈਂਟ ਕੋਟਾ ਹੁੰਦਾ ਸੀ ਜੀ ਪੇਂਡੂ ਕੋਟਾ, ਜਿਹੜਾ ਕਿ ਐਡਮਿਸ਼ਨਾਂ 'ਚ ਰਾਖਵਾਂਕਰਨ ਹੁੰਦਾ ਸੀ ਪੇਂਡੂ ਬੱਚਿਆਂ ਲਈ, ਤੇ ਤਿੰਨ ਪਰਸੈਂਟ ਕੋਟਾ ਹੁੰਦਾ ਸੀ ਬਾਰਡਰ ਕੋਟਾ, ਬਾਰਡਰ ਤੋਂ ਆਉਣ ਵਾਲੇ ਵਿਦਿਆਰਥੀਆਂ ਲਈ, ਤੇ ਦੋ ਪਰਸੈਂਟ ਉੱਨੀ ਸੌ ਚੁਰਾਸੀ ਦੇ ਦੰਗੇ ਪੀੜਤ ਵਿਦਿਆਰਥੀਆਂ ਲਈ। ਇਹ ਸਾਰੇ ਤਿੰਨੇ ਕੋਟੇ ਇਹਨਾਂ ਨੇ ਬਾਰਾਂ ਪਰਸੈਂਟ ਬਣਦੇ ਨੇ, ਇਹ ਤਿੰਨੇ ਕੋਟੇ ਇਹਨਾਂ ਨੇ ਖਤਮ ਕਰਕੇ ਇਹਨਾਂ ਨੂੰ ਐਕਸ ਸਰਵਿਸਮੈਨ 'ਚ ਕਨਵਰਟ ਕਰਤਾ।
ਨਹੀਂ, ਇਸ ਦੇ ਵਿੱਚ ਪਹਿਲਾਂ ਇਹ ਦੱਸਿਆ ਜਾਵੇ ਕਿ ਜਿਹੜੇ ਬਿਲਕੁਲ ਖਤਮ ਹੋ ਗਏ ਜਾਂ ਇਸ ਦੇ ਵਿੱਚ ਕੋਈ ਕਟੌਤੀ ਕੀਤੀ ਗਈ?
ਨਹੀਂ ਜੀ, ਖਤਮ ਹੀ ਕਰ ਦਿੱਤੇ ਗਏ ਆ, ਰੱਦ ਹੀ ਕਰ ਦਿੱਤੇ ਗਏ ਆ। ਹਾਲਾਂਕਿ ਇਹ ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਆ, ਪਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਤਾਦਾਦ 'ਤੇ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਆਪਣੇ ਹਰੇਕ ਕੋਰਸਾਂ 'ਚ ਦਸ ਪਰਸੈਂਟ ਸੀਟਾਂ ਦਾ ਵਾਧਾ ਕੀਤਾ ਇਹਨਾਂ ਕੋਟਿਆਂ ਲਈ, ਉਵੇਂ ਹੀ ਸਾਡੀ ਯੂਨੀਵਰਸਿਟੀ ਵੀ ਇਹਨਾਂ ਕੋ ਸਾਰੇ ਕੋਰਸਾਂ ਵਿੱਚ ਦਸ ਪਰਸੈਂਟ ਸੀਟਾਂ ਦਾ ਵਾਧਾ ਕਰੇ ਪੇਂਡੂ ਕੋਟੇ ਲਈ।
ਇਹ ਸਿਰਫ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਲਾਗੂ ਹੋਇਆ ਜਾਂ ਕੋਈ ਹੋਰ ਯੂਨੀਵਰਸਿਟੀ ਦਾ ਵੀ ਜ਼ਿਕਰ ਹੈ?
ਦੇਖੋ ਜੀ, ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਸਾਰੇ ਪੰਜਾਬ ਦੀ ਸਰਕਾਰੀ ਯੂਨੀਵਰਸਿਟੀਆਂ ਲਈ ਆਈ ਆ, ਪਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਨੋਟੀਫਿਕੇਸ਼ਨ ਤਾਂ ਲਾਗੂ ਕੀਤੀਆਂ ਕੀਤੀਆਂ, ਪਰ ਉਹਨਾਂ ਨੇ ਐਕਸਟਰਾ ਦਸ ਪਰਸੈਂਟ ਸੀਟਾਂ ਵਧਾਤੀਆਂ ਪੇਂਡੂ ਕੋਟੇ ਲਈ, ਪੇਂਡੂ ਬੱਚਿਆਂ ਲਈ। ਉਸ ਉਸੇ ਤਾਦਾਦ 'ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਜਿਵੇਂ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕੀਤਾ ਹੈ ਤਾਂ ਉਹ ਵੀ ਸਰਕਾਰੀ ਯੂਨੀਵਰਸਿਟੀ, ਉਵੇਂ ਹੀ ਇਹ ਯੂਨੀਵਰਸਿਟੀ ਵੀ ਕੀਤੀ ਜਾਵੇ, ਕਿਉਂਕਿ ਜਿਹੜੀ ਇਹ ਯੂਨੀਵਰਸਿਟੀ ਆ ਜਦੋਂ ਇਹ ਬਣੀ ਸੀ, ਇਹ ਪੇਂਡੂ ਬੱਚਿਆਂ ਨੂੰ ਪੜ੍ਹਨ ਵਾਸਤੇ ਬਣੀ ਸੀ, ਬੈਕਵਰਡ ਏਰੀਆ ਸੀ, ਇਸ ਕਰਕੇ ਪੇਂਡੂ ਬੱਚੇ ਇੱਥੇ ਪੜ੍ਹ ਸਕਣ ਤਾਂ ਹੀ ਯੂਨੀਵਰਸਿਟੀ ਬਣੀ ਗਈ। ਅਤੇ ਇਸ ਲਈ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਉਹ ਦਸ ਪਰਸੈਂਟ ਸੀਟਾਂ ਉਹਨਾਂ ਦੀ ਤਾਦਾਦ 'ਤੇ ਇੱਥੇ ਵੀ ਵਧਾਈਆਂ ਜਾਣ।
ਉਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਹੋਈ ਹੋਵੇ? ਇਸ ਤੋਂ ਪਹਿਲਾਂ ਤੁਸੀਂ ਜ਼ਿਕਰ ਕੀਤਾ ਕਿ ਕੱਲ੍ਹ ਗਵਰਨਰ ਨਾਲ ਮਿਲਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਸੀਗੀ, ਜੀਐਨਡੀਯੂ ਦੇ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ?
ਦੇਖੋ ਜੀ, ਗੱਲਬਾਤ ਸਿਰਫ ਡੀਨ ਸਟੂ ਡੀਨ ਅਕੈਡਮਿਕ ਨਾਲ ਹੋਈ ਆ ਜੀ, ਉਹਨਾਂ ਨੇ ਵੀ ਕੋਈ ਸਾਨੂੰ ਤਸੱਲੀ ਬਖਸ਼ ਤੇ ਜਵਾਬ ਨਹੀਂ ਦਿੱਤਾ। ਅਸੀਂ ਵੀ ਸੀ ਸਰ ਨੂੰ ਮਿਲਣ ਗਏ ਹਾਂ ਜੀ ਥੋੜ੍ਹੇ ਦਿਨ ਪਹਿਲਾਂ, ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਕੱਲ੍ਹ ਗਵਰਨਰ ਸਾਹਿਬ ਆਏ ਸੀ, ਉਹਨਾਂ ਨੂੰ ਅਸੀਂ ਮਿਲਣ ਗਏ ਹਾਂ, ਉਹਨਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਨੂੰ ਉਹਨਾਂ ਤੋਂ ਵੀ ਮਿਲਣ ਨਹੀਂ ਦਿੱਤਾ। ਇਸ ਕਰਕੇ ਅਸੀਂ ਜਦੋਂ ਸਾਰੇ ਹੀਲੇ ਵਸੀਲੇ ਵਰਤ ਲਏ, ਕੋਈ ਕੰਮ ਨਹੀਂ ਆਇਆ, ਤਾਂ ਕਰਕੇ ਅੱਜ ਅਸੀਂ ਤਿੰਨ ਵਿਦਿਆਰਥੀ ਆਗੂ ਇੱਥੇ ਭੁੱਖ ਹੜਤਾਲ 'ਤੇ ਬੈਠੇ ਹਾਂ ਜੀ।
ਮਿਲਣ ਦਾ ਕੀ ਕਾਰਨ ਸੀਗਾ ਗਵਰਨਰ ਸਾਹਿਬ?
ਗਵਰਨਰ ਸਾਹਿਬ ਨੂੰ ਮਿਲ ਕੇ ਆਹੀ ਹੈ ਜਿਹੜੇ ਤਿੰਨ ਮੁੱਦੇ ਜਿ ਜਿਨ੍ਹਾਂ ਕਰਕੇ ਅਸੀਂ ਅੱਜ ਭੁੱਖ ਹੜਤਾਲ ਸ਼ੁਰੂ ਕੀਤੀ, ਇਹ ਤਿੰਨ ਮੁੱਦੇ ਉਹਨਾਂ ਅੱਗੇ ਰੱਖਣੇ ਸੀ ਅਤੇ ਉਹਨਾਂ ਨੂੰ ਕਹਿਣਾ ਸੀ ਕਿ ਉਹ ਇਹਨਾਂ ਦਾ ਹੱਲ ਕਰਨ। ਅਤੇ ਇੱਕ ਮੁੱਦਾ ਇਹ ਆ ਵੀ ਇਹ ਯੂਨੀਵਰਸਿਟੀ ਆਏ ਸਾਲ ਪੰਜ ਪਰਸੈਂਟ ਫੀਸ ਵਧਾ ਦਿੰਦੀ ਆ ਜੀ ਸਾਰੇ ਕੋਰਸਾਂ ਦੀ। ਦੇਖੋ, ਇਹਦੇ ਇਸ ਮੰਗ ਲਈ ਜਵਾਬ ਸਾਡਾ ਇਹ ਆ ਕਿ ਹੋ ਸਕਦਾ ਕਿ ਜਿਹੜੇ ਕਿ ਗੌਰਮੈਂਟ EMPLOYEES ਨੇ ਉਹਨਾਂ ਦੀ ਤਾਂ ਹੋ ਸਕਦਾ ਵੀ ਆਏ ਸਾਲ ਪੰਜ ਪਰਸੈਂਟ ਉਹਨਾਂ ਦੀ ਤਨਖਾਹ 'ਚ ਵਾਧਾ ਹੁੰਦਾ ਵੀ ਹੋਵੇ, ਪਰ ਪੰਜਾਬ ਦਾ ਕਿਸਾਨ ਤਾਂ ਉੱਥੇ ਹੀ ਖੜ੍ਹਾ ਜੀ। ਜੇ ਕੋਈ ਵੀਹ ਪੰਜਾਹ ਰੁਪਏ ਫਸਲ ਦਾ ਰੇਟ ਵੱਧਦਾ ਤਾਂ ਉਨੇ ਹੀ ਦਵਾਈਆਂ ਦੇ ਖਰਚੇ ਵੱਧ ਜਾਂਦੇ ਆ ਜੀ, ਅਤੇ ਇਸ ਕਰਕੇ ਕਿਸਾਨਾਂ ਨੂੰ ਔਖਾ ਹੋ ਜਾਂਦਾ ਕਿ ਉਹ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾ ਸਕਣ। ਇਸ ਕਰਕੇ ਜੀ ਇਹ ਜਿਹੜਾ ਪੰਜ ਪਰਸੈਂਟ ਹਰ ਸਾਲ ਫੀਸ 'ਚ ਵਾਧਾ ਕਰਦੇ ਆ, ਇੱਕ ਇਹ ਵੀ ਆਪਦਾ ਵਾਪਸ ਲੈਣ, ਅਤੇ ਜਿਹੜੇ ਕੋਟੇ ਆ ਉਹ ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਤਾਦਾਦ 'ਤੇ ਇੱਥੇ ਉਹ ਕੋਟਿਆਂ 'ਚ ਜਿਹੜੀਆਂ ਸਾਰੇ ਕੋਰਸਾਂ ਸੀਟਾਂ ਉਹ ਵਧਾਈਆਂ ਜਾਣ ਦਸ ਪਰਸੈਂਟ। ਅਤੇ ਇੱਕ ਮੁੱਖ ਮੰਗ ਇਹ ਵੀ ਆ ਕਿ ਇਸ ਯੂਨੀਵਰਸਿਟੀ ਵਿੱਚ ਜਿਹੜੇ ਪ੍ਰੋਫੈਸਰ ਭਰਤੀ ਕੀਤੇ ਜਾਂਦੇ ਨੇ, ਉਹ ਇਸ ਵਾਰ ਸਾਨੂੰ ਸੁਣਨ 'ਚ ਆਇਆ ਵੀ ਉਹ ਬਾਹਰਲੀਆਂ ਸਟੇਟਾਂ ਤੋਂ ਕੀਤੇ ਗਏ ਆ। ਜਿਵੇਂ ਜਰਨਲਿਜ਼ਮ ਡਿਪਾਰਟਮੈਂਟ 'ਚ ਇੱਕ ਆਏ ਆ, ਇਵੇਂ ਕੋਈ ਪੰਦਰਾਂ ਸੋਲਾਂ ਵਿਦਿਆ ਪ੍ਰੋਫੈਸਰ ਆਏ ਆ, ਉਹ ਬਾਹਰਲੀ ਸਟੇਟ ਤੋਂ ਆਏ ਆ। ਕੀ ਗੱਲ, ਪੰਜਾਬ 'ਚ ਐਡੇ ਕਾਬਲ ਇੱਥੇ ਹੈ ਨਹੀਂ ਪ੍ਰੋਫੈਸਰ ਇੱਥੇ ਪੜ੍ਹਾਉਣ ਨੂੰ? ਇਸ ਕਰਕੇ ਸਾਡੀ ਇੱਕ ਮੁੱਖ ਮੰਗ ਇਹ ਵੀ ਆ ਕਿ ਜਿਹੜੇ ਇੱਥੇ ਪ੍ਰੋਫੈਸਰ ਭਰਤੀ ਕੀਤੇ ਜਾਂਦੇ ਉਹ ਪੰਜਾਬ ਦੇ ਕੀਤੇ ਜਾਣ।
ਖਾਸ ਕਰਕੇ ਇਹ ਵੀ ਰੂਲ ਹੈਗਾ ਕਿ ਜੇਕਰ ਕਿਸੇ ਨੇ ਪੰਜਾਬ ਦੇ ਵਿੱਚ ਕੋਈ ਸਰਕਾਰੀ ਨੌਕਰੀ ਲੈਣੀ ਹੈ ਤਾਂ ਉਸ ਨੂੰ ਪੰਜਾਬੀ ਭਾਸ਼ਾ ਵੀ ਆਉਣੀ ਚਾਹੀਦੀ ਹੈ। ਸੋ ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਗਿਆਨ ਹੈਗਾ, ਜਿਵੇਂ ਤੁਸੀਂ ਜ਼ਿਕਰ ਕਰ ਲਿਓ ਕਿ ਬਾਹਰਲੀ ਸਟੇਟਾਂ ਤੋਂ ਜਿਹੜੇ ਇੱਥੇ ਭਰਤੀ ਕੀਤੇ ਗਏ?
ਦੇਖੋ ਜੀ, ਬਾਹਰਲੀਆਂ ਸਟੇਟਾਂ ਤੋਂ ਆ ਰਹੇ ਆ, ਕੀ ਉਹਨਾਂ ਨੂੰ ਜੇ ਹਾਂ ਜ਼ਿਆਦਾ ਤੋਂ ਜ਼ਿਆਦਾ ਕੀ ਉਹਨਾਂ ਨੂੰ ਬੇਸਿਕ ਪੰਜਾਬੀ ਦਾ ਗਿਆਨ ਹੋਊਗਾ ਜੀ, ਇਸ ਤੋਂ ਜ਼ਿਆਦਾ ਤਾਂ ਕੀ ਹੋਣਾ ਜੀ। ਇਸ ਕਰਕੇ ਸਾਡੀ ਮੰਗ ਇਹ ਆ ਵੀ ਪੰਜਾਬ ਦੇ ਪ੍ਰੋਫੈਸਰਾਂ ਨੂੰ ਇੱਥੇ ਭਰਤੀ ਕੀਤਾ ਜਾਵੇ।
ਠੀਕ, ਧੰਨਵਾਦ ਜੀ। ਸੋ ਮੇਰੇ ਨਾਲ ਸੱਥ ਜਥੇਬੰਦੀ ਤੋਂ ਗੁਰਵਿੰਦਰ ਸਿੰਘ ਹੁਣੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਵੀਰ ਜੀ।
ਕੀ ਹੁਣ ਫੈਸਲਾ ਲਿੱਤਾ ਗਿਆ ਅਜਿਹਾ ਭੁੱਖ ਹੜਤਾਲ ਤੇ ਬਹਿਣਾ ਗਿਆ ਜੀ?
ਦੇਖੋ ਜੀ, ਤੁਸੀਂ ਵੀ ਕਾਫੀ ਸਮੇਂ ਤੋਂ ਜੁੜੇ ਹੋ ਇਸ ਮਸਲੇ ਦੇ ਨਾਲ। ਮੈਂ ਜੇ ਤੇ ਥੋੜ੍ਹਾ ਚਾਨਣਾ ਪਾਵਾਂ ਤੇ ਚਲੋ ਇਹ ਕੋਟੇ ਵਾਲਾ ਮਸਲਾ ਤਾਂ ਹੁਣ ਪਤਾ ਲੱਗਾ, ਪਰ ਜਿਹੜਾ ਇਹ ਫੀਸਾਂ ਵਾਲਾ ਮਸਲਾ ਇਹ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ। ਪਿਛਲੇ ਚਾਰ ਸਾਲ ਤੋਂ ਜਦੋਂ ਦਾ ਮੈਂ ਯੂਨੀਵਰਸਿਟੀ ਦੇ ਵਿੱਚ ਆਇਆ, ਅੱਜ ਤੋਂ ਤਿੰਨ ਸਾਲ ਪਹਿਲਾਂ ਵਾਈਸ ਚਾਂਸਲਰ ਨਾਲ ਸਾਡੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਵਾਈਸ ਚਾਂਸਲਰ ਜਸਪਾਲ ਸਿੰਘ ਸੰਧੂ ਹੁਣਾਂ ਨੇ ਕਲੀਅਰ ਕਰ ਦਿੱਤਾ ਸੀ ਕਿ ਜਿੰਨਾ ਚਿਰ ਸਟੇਟ ਗਵਰਨਮੈਂਟ ਫੰਡ ਨਹੀਂ ਦਿੰਦੀ, ਮੈਂ ਫੀਸਾਂ ਨਹੀਂ ਘਟਾ ਸਕਦਾ। ਇਨਡਾਇਰੈਕਟ ਰੂਪ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਰੱਬ ਨੇ ਠੇਕਾ ਦੇ ਕੇ ਘੱਲਿਆ ਯੂਨੀਵਰਸਿਟੀ ਚਲਾਉਣ ਦਾ, ਤੇ ਮੈਨੂੰ ਕਿਸੇ ਵੀ ਕੀਮਤ 'ਤੇ ਯੂਨੀਵਰਸਿਟੀ ਚਲਾਊਂਗਾ, ਮੈਨੂੰ ਕੁਛ ਵੀ ਕਰਨਾ ਪਵੇ ਉਹਦੇ ਲਈ, ਚਾਹੇ ਉਹ ਗਰੀਬ ਪਰਿਵਾਰਾਂ ਦੇ ਬੱਚਿਆਂ ਦਾ ਖੂਨ ਨਿਚੋੜੇ, ਚਾਹੇ ਉਹ ਦਿਹਾੜੀ ਕਰਦੇ ਜਿਹੜੇ ਆਮ ਪਰਿਵਾਰ ਉਹਨਾਂ ਦਾ ਖੂਨ ਨਿਚੋੜੇ, ਕੁਛ ਵੀ ਉਹਨਾਂ ਨੂੰ ਕਰਨਾ ਪਵੇ, ਪਰ ਉਹਨਾਂ ਕੋਲ ਠੇਕਾ ਹੈ ਕਿ ਉਹਨਾਂ ਨੇ ਯੂਨੀਵਰਸਿਟੀ ਚਲਾਉਣੀ ਆ। ਜਿਹੜਾ ਕੋਟੇ ਦਾ ਮਸਲਾ ਜੀ, ਦੇਖੋ ਜਦੋਂ ਉੱਨੀ ਸੌ ਸੱਤਰ ਦੇ ਤਕਰੀਬ ਇਹ ਯੂਨੀਵਰਸਿਟੀ ਬਣੀ, ਉਦੋਂ ਜਦੋਂ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਲਈਏ ਜਿੱਥੇ ਯੂਨੀਵਰਸਿਟੀ ਹੁਣ ਤਾਂ ਚਲੋ ਸਾਰਾ ਸ਼ਹਿਰ ਹੀ ਬਣ ਗਿਆ, ਉਦੋਂ ਸਿਰਫ ਸ਼ਹਿਰ ਜਿਹੜਾ ਆਪਣਾ ਰੇਲਵੇ ਸਟੇਸ਼ਨ ਹੈ ਇਹਦੇ ਤੋਂ ਪਰਾਂ ਪਰਾਂ ਸੀ, ਇਹ ਸਾਰਾ ਪੇਂਡੂ ਏਰੀਆ ਸੀ ਜਿੱਥੇ ਯੂਨੀਵਰਸਿਟੀ ਬਣੀ ਆ। ਇਹ ਚਲੋ ਬਾਅਦ ਸ਼ਹਿਰ ਦੇ ਵਿੱਚ ਤਬਦੀਲ ਹੋ ਗਿਆ ਉਸ ਸਮੇਂ, ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਆਉਂਦਾ ਜਾਂਦਾ। ਪੇਂਡੂ ਇਹ ਯੂਨੀਵਰਸਿਟੀ ਬਣਨ ਦਾ ਕਾਰਨ ਇਹ ਸੀ ਕਿ ਜਿਹੜੇ ਪਿੰਡਾਂ ਦੇ ਬੱਚੇ ਆ, ਬਾਰਡਰ ਏਰੀਏ ਦੇ ਬੱਚੇ ਆ, ਉਹਨਾਂ ਨੂੰ ਸਹੂਲਤ ਦਿੱਤੀ ਜਾਵੇ ਕਿ ਜਿਹੜਾ ਏਰੀਆ ਹੋਵੇ ਪਿਛੜਿਆ ਨਾ ਰਹਿ ਜਾਵੇ, ਕਿ ਇਹ ਵੀ ਸਮਾਜ ਦੇ ਨਾਲ ਤਰੱਕੀ ਕਰ ਸਕਣ। ਜਿੰਨਾ ਲੋਕਾਂ ਲਈ ਇਹ ਯੂਨੀਵਰਸਿਟੀ ਬਣੀ ਆ, ਪਹਿਲੀ ਗੱਲ ਤੇ ਤੁਸੀਂ ਉਹਨਾਂ ਨੂੰ ਕੋਟੇ ਦੇ ਵਿੱਚ ਫਿਕਸ ਕਰਤਾ, ਚਲੋ ਫਿਰ ਠੀਕ। ਉਹ ਕੋਟੇ ਨੂੰ ਇੱਕ ਸਾਜ਼ਿਸ਼ ਦੇ ਤਹਿਤ ਪਹਿਲਾਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਅੱਧਾ ਖਤਮ ਕੀਤਾ ਜਾਂਦਾ, ਤੇ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਉਹਨੂੰ ਬਿਲਕੁਲ ਹੀ ਜਿਹੜਾ ਮੁੜ ਤੋਂ ਹੀ ਖਾਰਜ ਕਰਕੇ ਤੇ ਉਹਨੂੰ ਐਕਸ ਸਰਵਿਸਮੈਨ ਦੇ ਜਿਹੜਾ ਕੋਟਾ ਬਾਰਾਂ ਪਰਸੈਂਟ ਕੋਟਾ ਟੋਟਲ ਬਣਦਾ ਤੇ ਐਕਸ ਸਰਵਿਸਮੈਨ ਨੂੰ ਪੰਦਰਾਂ ਪਰਸੈਂਟ ਕੋਟਾ ਦੇ ਦਿੱਤਾ ਜਾਂਦਾ ਇੱਥੇ।
ਸੁਖਮੰਦਰ, ਦੇਖਿਆ ਜਾਵੇ ਖਾਸ ਕਰਕੇ ਸਰਹੱਦੀ ਇਲਾਕਿਆਂ ਤੋਂ ਕਿਸਾਨਾਂ ਦੇ ਪੁੱਤ ਪੜ੍ਹਦੇ ਨੇ, ਤਾਂ ਇਸ ਸੰਘਰਸ਼ ਦੇ ਵਿੱਚ ਕਿਸਾਨ ਸਾਥ ਦੇ ਰਹੇ ਨੇ ਨਾਲ?
ਬਿਲਕੁਲ ਜੀ, ਦੇਖੋ ਅਸੀਂ ਤਾਂ ਹਜੇ ਤੱਕ ਸਿਰਫ ਇਹ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਦਾ ਇੰਟਰਨਲ ਮਾਮਲਾ ਵਾ, ਅਸੀਂ ਬੈਠੇ ਹਾਂ ਭੁੱਖ ਹੜਤਾਲ 'ਤੇ। ਸੋਮਵਾਰ ਜਿਸ ਤਰ੍ਹਾਂ ਫੈਡਰੇਸ਼ਨ ਵਾਲੇ ਵੀਰਾਂ ਦੀ ਵੀ ਕਾਲ ਆ ਵੀ ਸੋਮਵਾਰ ਉਹ ਯੂਨੀਵਰਸਿਟੀ ਦਾ ਗੇਟ ਬੰਦ ਕਰਨ ਜਾ ਰਹੇ, ਉਦੋਂ ਕਾਫੀ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਉਦੋਂ ਉੱਥੇ ਪਹੁੰਚ ਰਹੀਆਂ ਵਾ। ਸੋ ਇਹ ਮਸਲਾ ਨਹੀਂ, ਇਹ ਜਿੱਥੇ ਢਿੱਡ, ਜਿੱਥੇ ਆਮ ਜੀ ਸਿੱਧੀ ਜੇ ਸਧਾਰਨ ਸ਼ਬਦ ਕਹੀਏ ਵੀ ਢਿੱਡ ਨਾਲ ਜੁੜੀ ਹੋਈ ਗੱਲ ਆ ਕਿ ਜੇ ਜਿਹਨੇ ਕਮਾਉਣਾ ਵਾ, ਜੇ ਇੱਥੋਂ ਪੜ੍ਹੂਗਾ ਉਹਨੇ ਬਾਹਰ ਨਿਕਲ ਤਰੱਕੀ ਕਰਨੀ ਹੈ, ਤੇ ਜਿੱਥੇ ਢਿੱਡ ਦੇ ਨਾਲ ਰੁਜ਼ਗਾਰ ਨਾਲ ਜੁੜੀ ਗੱਲ ਹੋਵੇ ਉੱਥੇ ਹਰ ਕੋਈ ਆਪਣਾ ਕੁਰਬਾਨ ਕਰਨ ਨੂੰ ਤਿਆਰ ਹੁੰਦਾ।
ਸੋਮਵਾਰ ਤੁਸੀਂ ਯੂਨੀਵਰਸਿਟੀ ਦਾ ਗੇਟ ਬੰਦ ਕਰ ਰਹੇ ਹੋ, ਵਿਦਿਆਰਥੀਆਂ ਨੂੰ ਦਿੱਕਤ ਵੀ ਆ ਸਕਦੀ ਹੈ।
ਦੇਖੋ ਇਹ ਵਿਦ- ਹੈਗਾ ਹੀ ਵਿਦਿਆਰਥੀਆਂ ਲਈ ਆ, ਕਿਉਂਕਿ ਹੁਣ ਅਸੀਂ ਪ- ਭੁੱਖ ਹੜਤਾਲ 'ਤੇ ਬੈਠੇ ਹਾਂ, ਜੇ ਸਾਡੀ ਨਹੀਂ ਗੱਲਬਾਤ ਸੁਣਨਗੇ ਤਾਂ ਸਾਡੇ ਕੋਲ ਲਾਸਟ ਆਪਸ਼ਨ ਫਿਰ ਯੂਨੀਵਰਸਿਟੀ ਬੰਦ ਕਰਨੀ ਰਹਿੰਦੀ ਹੈ, ਕਿਉਂਕਿ ਜੇ ਖੂਨ ਨਿਚੋੜ ਕੇ ਨਾ ਯੂਨੀਵਰਸਿਟੀ ਚਲਾਉਣੀ ਹੈ ਤੇ ਇਹੋ ਜਿਹੀ ਯੂਨੀਵਰਸਿਟੀ ਚ ਚੰਗਾ ਯੂਨੀਵਰਸਿਟੀ ਬੰਦ ਹੀ ਹੋ ਜੇ।
ਕਦੋਂ ਤੱਕ ਸਮਾਂ ਰੱਖਿਆ ਤੁਸੀਂ, ਕਦੋਂ ਤੱਕ ਭੁੱਖ ਹੜਤਾਲ ਤੇ ਬੈਠਣਾ?
ਇਹ ਜੀ ਅਣਮਿੱਥੇ ਸਮੇਂ ਲਈ ਆ, ਜਿੰਨਾ ਸਮਾਂ ਜਿਹੜੀਆਂ ਸਾਡੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ, ਜੋ ਕੁਛ ਵੀ ਹੋਵੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਅੱਜ ਬੈਠੇ ਹਾਂ, ਚਾਹੇ ਉਹ ਹਫ਼ਤਾ ਲੱਗੇ, ਵੀਕ ਲੱਗੇ, ਮਹੀਨਾ ਲੱਗੇ, ਅਸੀਂ ਉਹਨਾਂ ਚਿਰ ਭੁੱਖ ਹੜਤਾਲ ਨਹੀਂ ਤੋੜਾਂਗੇ ਜਿੰਨਾ ਚਿਰ ਪ੍ਰਸ਼ਾਸਨ ਜਿਹੜਾ ਆਪਣਾ ਤਾਨਾਸ਼ਾਹ ਰਵੱਈਆ ਛੱਡ ਕੇ ਸਾਡੀ ਗੱਲਾਂ ਨਹੀਂ ਮੰਨਦਾ, ਉਹਨਾਂ ਚਿਰ ਭੁੱਖ ਹੜਤਾਲ ਜਾਰੀ ਰਹੂ।
ਗਰਮੀ ਵੀ ਹੈ, ਪੰਤਾਲੀ ਛਿਆਲੀ ਡਿਗਰੀ ਤਾਪਮਾਨ ਹੈ ਇਸ ਵਕਤ, ਜੇਕਰ ਸਿਹਤ 'ਚ ਕੋਈ ਖਰਾਬੀ ਹੁੰਦੀ ਹੈ ਤਾਂ ਫਿਰ ਕੌਣ ਜ਼ਿੰਮੇਦਾਰ ਹੈ?
ਦੇਖੋ ਜੀ, ਜ਼ਿੰਮੇਵਾਰ ਤਾਂ ਇਹ ਪ੍ਰਸ਼ਾਸਨ ਹੀ ਹੈ ਤਾਨਾਸ਼ਾਹ। ਜਿਹੜੇ ਇੱਥੇ ਦੇ ਜਿਹੜੇ ਆਪਣੇ ਵਿਧਾਨ ਸਭਾ ਦੇ ਜਿਹੜੇ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਪਿੱਛੇ ਜੇ ਇੱਕ ਸੈਮੀਨਾਰ 'ਚ ਇੱਥੇ ਕਹਿ ਕੇ ਗਏ ਵੀ ਯੂਨੀਵਰਸਿਟੀ ਦੇ ਗੈਸਟ ਹਾਊਸ 'ਚ ਜਿਹੜਾ ਫਾਈਵ ਸਟਾਰ ਵਾਲੀ ਫੀਲਿੰਗ ਆਉਂਦੀ ਆ, ਵੀ ਉਹ ਫਾਈਵ ਸਟਾਰ ਜਿਹੜੇ ਬੱਚਿਆਂ ਦੇ ਸਿਰ 'ਤੇ ਬਣਿਆ ਹੈ, ਤੇ ਉਹ ਇੱਥੇ ਵੀ ਵੇਖ ਲੈਣਗੇ ਵੀ ਉਹ ਜਿਹੜੇ ਫਾਈਵ ਸਟਾਰ ਜਿਹੜੇ ਬੱਚਿਆਂ ਦੇ ਪੈਸੇ ਬਣੇ ਆ, ਅੱਜ ਉਹ ਗਰਮੀ ਦੇ ਵਿੱਚ ਤਪਦੀਆਂ ਸੜਕਾਂ 'ਤੇ ਬੈਠੇ ਆ। ਸੋ ਇਹ ਸਰਕਾਰ ਇੱਕ ਪਾਸੇ ਤਾਂ ਕੱਲ੍ਹ ਜਿਵੇਂ ਗਵਰਨਰ ਸਾਹਿਬ ਵੀ ਇੱਥੇ ਆਏ, ਕੱਲ੍ਹ ਸਾਰਾ ਦਿਨ ਜਿਹੜੀ ਆ ਕਸ਼ਮਕਸ਼ ਚੱਲਦੀ ਰਹੀ ਸਾਡੀ ਜਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਤੇ ਪ੍ਰਸ਼ਾਸਨ ਦੀ, ਸਾਰਾ ਦਿਨ ਵੀ ਯੂਨੀਵਰਸਿਟੀ ਅਥਾਰਟੀ ਦਾ ਕੱਲ੍ਹ ਸਾਰਾ ਦਿਨ ਜਿਹੜਾ ਜ਼ੋਰ ਲੱਗਾ ਰਿਹਾ ਵੀ ਬੱਚੇ ਕਿਸੇ ਵੀ ਤਰ੍ਹਾਂ ਜਿਹੜਾ ਵਾ ਉਹ ਗਵਰਨਰ ਤੱਕ ਨਾ ਪਹੁੰਚਣ। ਇੱਕ ਬੰਨੇ ਤੇ ਗਵਰਨਰ ਤੇ ਸੀ ਐਮ ਭਗਵੰਤ ਮਾਨ ਸਾਹਿਬ ਦੇ ਵਿੱਚ ਜੰਗ ਚੱਲ ਰਹੀ ਆ ਕਿ ਮੈਂ ਚਾਂਸਲਰ ਲੱਗਣਾ, ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਚਾਂਸਲਰ ਲੱਗਣਾ। ਸਾਰੀ ਇੱਥੇ ਸੈਸ਼ਨ ਜਿਹੜਾ ਸਪੈਸ਼ਲ ਸੈਸ਼ਨ ਸੱਦ ਕੇ ਇਹਨਾਂ ਨੇ ਬਿੱਲ ਭੇਜਿਆ, ਉੱਤੋਂ ਉਹਨਾਂ ਨੇ ਰੱਦ ਕਰਤਾ। ਇਹ ਬਹੁਤ ਸਾਰਾ ਡਰਾਮਾ ਚੱਲ ਰਿਹਾ, ਪਰ ਜਿਨ੍ਹਾਂ ਦਾ ਚਾਂਸਲਰ ਲੱਗਣਾ ਉਹਨਾਂ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ।
ਵਿਦਿਆਰਥੀਆਂ ਦਾ ਇੱਕ ਮਸਲਾ ਨਹੀਂ, ਜਿਹੜੀ ਹੁਣ ਸਾਡੀ ਚੌਥੀ ਮੰਗ ਆ, ਜਿਵੇਂ ਜਸਕਰਨ ਸਿੰਘ ਹੁਣਾਂ ਤਕਰੀਬਨ ਤੁਹਾਨੂੰ ਤਿੰਨਾਂ ਮੰਗਾਂ ਦੀ ਜਿਹੜੀ ਚਾਨਣਾ ਪਾ ਦਿੱਤੀ, ਚੌਥੀ ਮੰਗ ਰੱਖੀ। ਹੁਣ ਇੱਕ ਬੰਨੇ ਦਾ ਅਥਾਰਟੀ ਕਹਿੰਦੀ ਆ ਵੀ ਜਿਹੜੀ ਯੂਨੀਵਰਸਿਟੀ ਬੱਚਿਆਂ ਦੇ ਸਿਰ ਤੋਂ ਚੱਲਣ ਦੀ ਆ। ਹੁਣ ਇੱਥੇ ਨਾਨ ਟੀਚਿੰਗ ਐਸੋਸੀਏਸ਼ਨ ਦੀ ਇਲੈਕਸ਼ਨ ਹੁੰਦੀ ਆ, ਨਾਨ ਟੀਚਿੰਗ ਆਰਗੇਨਾਈ ਬਣੀ ਹੋਈ ਹੈ ਇੱਥੇ ਐਸੋਸੀਏਸ਼ਨ, ਹਰ ਸਾਲ ਇਲੈਕਸ਼ਨ ਹੁੰਦੀ ਆ। ਜਿਹੜੀ ਆ ਟੀਚਰ ਐਸੋਸੀਏਸ਼ਨ ਆ, ਉਹਨਾਂ ਦੀ ਇਲੈਕਸ਼ਨ ਹੁੰਦੀ ਆ ਇੱਥੇ, ਟੀਚਰ ਐਸੋਸੀਏਸ਼ਨ ਹਰ ਵਾਰ ਬਣਦੀ ਆ। ਇੱਥੋਂ ਤੱਕ ਜਿਹੜੀ ਆਫੀਸਰ ਐਸੋਸੀਏਸ਼ਨ ਵੀ ਇੱਥੇ ਹਰ ਵਾਰ ਇਲੈਕਸ਼ਨ ਬਣਦੀ ਆ, ਤੇ ਜਿਹੜੇ ਸਟੂਡੈਂਟ ਦੀ ਪੈਸਿਆਂ ਦੇ ਨਾਲ ਯੂਨੀਵਰਸਿਟੀ ਚੱਲ ਰਹੀ, ਉਹਨਾਂ ਦੀ ਸਟੂਡੈਂਟ ਬਾਡੀ ਕਿਉਂ ਨਹੀਂ ਇੱਥੇ ਬਣਦੀ? ਸੋ ਸਾਡੀ ਚੌਥੀ ਮੰਗ ਇਹ ਵੀ ਆ ਕਿ ਜਿਹੜੀ ਜਲਦ ਤੋਂ ਜਲਦ ਜਿਹੜਾ ਉਸੇ ਤਿੰਨਾਂ ਜਿਹੜੀਆਂ ਐਸੋਸੀਏਸ਼ਨਾਂ ਦੀ ਤਰਜ਼ 'ਤੇ ਜਿਹੜਾ ਵਾ ਸਟੂਡੈਂਟ ਕੌਂਸਲ, ਜਿਹੜਾ ਵੀ ਤਰੀਕੇ ਦੇ ਨਾਲ ਇਹਨਾਂ ਦਾ ਰੂਲ ਇਸ ਤਰ੍ਹਾਂ ਡੀ ਆਰ ਇਲੈਕਸ਼ਨ ਹੁੰਦੀਆਂ, ਚਲੋ ਜਿਹੜੀ ਡਾਇਰੈਕਟ ਇਲੈਕਸ਼ਨ ਆ ਉਹਦੇ ਪੰਜਾਬ ਸਰਕਾਰ ਨੇ ਕਾਫੀ ਸਮੇਂ ਤੋਂ ਬੰਦ ਕੀਤੀ ਹੋਈ ਸਾਰੇ ਪੰਜਾਬ ਦੇ ਵਿੱਚ, ਪਰ ਜਿਹੜਾ ਇੱਕ ਦੂਸਰਾ ਮੈਥਡ ਆ ਲਿੰਗਡੋ ਕਮੇਟੀ ਦੀ ਜਿਹੜੀ ਗਾਈਡਲਾਈਨਸ ਦੇ ਹਿਸਾਬ ਦੇ ਨਾਲ ਵੀ ਡੀ ਆਰ ਜਿਹੜੇ ਆ ਉਹ ਇੱਕ ਜਿਹੜਾ ਆਪਣਾ ਨੁਮਾਇੰਦਾ ਚੁਣ ਸਕਦੇ ਆ। ਸੋ ਜਿਨ੍ਹਾਂ ਦੀ ਨੁਮਾਇੰਦਾ ਉਹਨਾਂ ਕੋਲ ਆਪਣਾ ਕੋਈ ਨੁਮਾਇੰਦਾ ਹੀ ਨਹੀਂ ਹੈਗਾ। ਸੋ ਸਾਡੀ ਚੌਥੀ ਮੰਗ ਇਹ ਬੜੀ ਆ, ਤੇ ਅਸੀਂ ਸਾਫ਼ ਤੁਹਾਨੂੰ ਅੱਗੇ ਦੱਸਦਾ ਜਿੰਨਾ ਚਿਰ ਇਹ ਮੰਗਾਂ ਤੇ ਨਹੀਂ ਮੰਨਦੇ ਉਨਾ ਚਿਰ ਅਸੀਂ ਭੁੱਖ ਹੜਤਾਲ ਜਾਰੀ ਰੱਖਾਂਗੇ ਜੀ।
ਬਿਲਕੁਲ ਜੀ, ਇਹ ਭੁੱਖ ਹੜਤਾਲ ਦਾ ਜਿਹੜਾ ਜ਼ਿਕਰ ਆ ਉਹ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਚਾਰ ਮੁੱਦੇ ਗੁਰਵਿੰਦਰ ਸਿੰਘ ਹੋਣਾ ਨੇ ਗਿਣਾਤੇ ਆ, ਸੋ ਉਸ ਨੂੰ ਲੈ ਕੇ ਉਮੀਦ ਹੈਗੀ ਹੈ ਕਿ ਜ਼ਰੂਰ ਇੱਕ ਦਿਨ ਜਿਹੜੇ ਮੁੱਦੇ ਉਹ ਪੂਰੇ ਹੋਣਗੇ। ਗੱਲਬਾਤ ਕਰਦੇ ਹਾਂ। ਕਰਨ ਜੀ, ਕਿੱਦਾਂ ਦੇਖਦੇ ਹੋ ਜੋ ਹੁਣ ਫੈਸਲੇ ਲਿੱਤੇ ਗਏ ਨੇ ਇਹਨਾਂ ਵੱਲੋਂ, ਯੂਨੀਵਰਸਿਟੀ ਵੱਲੋਂ, ਉਸ ਨੂੰ ਲੈ ਕੇ ਅੱਜ ਤੁਸੀਂ ਭੁੱਖ ਹੜਤਾਲ ਤੇ ਤਾਂ ਬੈਠ ਗਏ ਹੋ, ਕਦੋਂ ਤੱਕ ਇਹ ਜਿਹੜੀਆਂ ਅਣਮਿੱਥੇ ਸਮੇਂ ਲਈ ਰਹਿਣਗੀਆਂ? ਕੀ ਆਸ ਲੱਗਦੀ ਹੈ, ਵਾਕਈ ਗੱਲਬਾਤ ਸੁਣੇਗਾ ਪ੍ਰਸ਼ਾਸਨ ਜਾਂ ਨਹੀਂ ਆਸ ਹੈਗੀ?
ਇਹ ਤਾਂ ਹੁਣ ਜੀ ਟਾਈਮ ਦੱਸੇਗਾ। ਅਸੀਂ ਤਾਂ ਆਪਦਾ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ 'ਤੇ ਬੈਠ ਚੁੱਕੇ ਹਾਂ। ਜਿੰਨਾ ਚਿਰ ਸਾਡੇ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਕਿ ਆਪਾਂ ਦੇਖ ਰਹੇ ਸਰਾਸਰ ਪਿੰਡਾਂ ਦੇ ਬੱਚਿਆਂ ਲਈ ਧੱਕਾ ਹੈ, ਬਾਰਡਰ ਏਰੀਆ ਵਾਲੇ ਬੱਚਿਆਂ ਦਾ ਧੱਕਾ ਹੈ, ਕਿ ਜਿਨ੍ਹਾਂ ਬੱਚਿਆਂ ਲਈ ਇਹ ਯੂਨੀਵਰਸਿਟੀ ਬਣੀ ਹੈ ਅੱਜ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ। ਉਹਨਾਂ ਲਈ ਉਹਨਾਂ ਕੋਟਾ ਬਣਾ ਦਿੱਤਾ ਕਿ ਜਿਨ੍ਹਾਂ ਲਈ ਇਹ ਯੂਨੀਵਰਸਿਟੀ ਬਣੀ ਹੈ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਸਾਡੇ ਹੱਕ ਦੇ ਦੇਣ ਤਾਂ ਅਸੀਂ ਬੱਚੇ ਐਵੇਂ ਸੜਕਾਂ 'ਤੇ ਨਾ ਰੁਲਣ। ਅਤੇ ਬਾਕੀ ਦੱਸੋ, ਟਾਈਮ ਦੱਸੇਗਾ ਕਿ ਪ੍ਰਸ਼ਾਸਨ ਸਾਡੀ ਗੱਲ ਸੁਣਦਾ ਜਾਂ ਨਹੀਂ।
ਦੇਖਿਆ ਜਾਵੇ ਪੰਦਰਾਂ ਵੀਹ ਵਿਦਿਆਰਥੀ ਬੈਠੇ ਨੇ ਇਸ ਵਕਤ ਇੱਥੇ, ਸੌਣ ਵਾਲੇ ਦਿਨਾਂ 'ਚ ਕਿੰਨਾ ਕੁ ਇਕੱਠ ਰਹੇਗਾ ਵਿਦਿਆਰਥੀਆਂ ਦਾ ਇੱਥੇ?
ਨਹੀਂ, ਦੇਖੋ ਹੌਲੀ ਹੌਲੀ ਟਾਈਮ ਦੇ ਹਿਸਾਬ ਨਾਲ ਯੂਨੀਵਰਸਿਟੀ ਬੱਚਿਆਂ ਨੂੰ ਵੀ ਆਪਦਾ ਪਤਾ ਲੱਗੇਗਾ। ਸਾਰੇ ਬੱਚੇ ਆਉਂਦੇ ਨੇ, ਆ ਕੇ ਬੈਠਦੇ ਨੇ, ਟਾਈਮ ਦਿੰਦੇ ਨੇ ਆਪਦਾ, ਕਿਉਂਕਿ ਬੱਚਿਆਂ ਨੇ ਕਲਾਸਿਸ ਨੇ, ਇਹ ਬਾਈ ਕਲਾਸਿਸ ਅਟੈਂਡ ਸ਼ੋਰਟ ਕਰ ਦੇਣਗੇ। ਉਹ ਸਾਰੀ ਚੀਜ਼ਾਂ ਮਤਲਬ ਕਿ ਉਹਨਾਂ ਬੱਚਿਆਂ ਨਾਲ ਆਪਦਾ ਵੀ ਵੇਖਣਾ ਹੁੰਦਾ ਕਿ ਆਉਂਦੇ ਨੇ, ਬੈਠਦੇ, ਚਲੇ ਜਾਂਦੇ ਨੇ। ਹਾਂਜੀ।
ਸੋ ਬਿਲਕੁਲ ਹੁਣ ਪ੍ਰਸ਼ਾਸਨ ਦੇ ਅੱਗੇ ਮੰਗਾਂ ਹੈਗੀਆਂ ਨੇ। ਸੋ ਇਹ ਮੁੱਦਾ ਕਾਫੀ ਲੰਬੇ ਸਮੇਂ ਤੋਂ ਗੰਭੀਰ ਚੱਲ ਰਿਹਾ ਸੀਗਾ। ਕੱਲ੍ਹ ਇੱਥੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਵੀ ਪਹੁੰਚੇ ਸੀਗੇ, ਜਦੋਂ ਇਹਨਾਂ ਨੇ ਵਿਦਿਆਰਥੀਆਂ ਨੇ ਮਿਲਣ ਦੀ ਗੱਲਬਾਤ ਕੀਤੀ, ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਪਰ ਸਵਾਲ ਇੱਥੇ ਇਹ ਖੜਾ ਹੈ ਕਿ ਜਿੱਥੇ ਲੱਖਾਂ ਦੀਆਂ ਫੀਸਾਂ ਬੱਚੇ ਇਸ ਜਗ੍ਹਾ ਤੇ ਦੇ ਰਹੇ ਨੇ, ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਾਂ ਦੂਜੇ ਪਾਸੇ ਜੇਕਰ ਕੋਈ ਇੱਥੇ ਗਵਰਨਰ ਆ ਰਿਹਾ ਤਾਂ ਬੱਚਿਆਂ ਦੇ ਮੁੱਦੇ ਕਿਉਂ ਨਹੀਂ ਸੁਣੇ ਜਾ ਰਹੇ? ਉੱਦਾਂ ਤਾਂ ਗੱਲਾਂ ਆਪਾਂ ਵੱਡੇ ਵੱਡੇ ਐਜੂਕੇਸ਼ਨ ਸਿਸਟਮ ਦੀਆਂ ਕਰਦੇ ਹਾਂ, ਪਰ ਇੱਥੇ ਵਿਦਿਆਰਥੀਆਂ ਦੇ ਜਿਹੜੇ ਜੋ ਮੁੱਦੇ ਹੈਗੇ ਨੇ ਉਹਨਾਂ ਤੇ ਚਾਨਣਾ ਨਹੀਂ ਪਾਇਆ ਜਾ ਰਿਹਾ। ਜ਼ਰੂਰ ਇਸ ਤੇ ਚਾਨਣ ਪਾਉਣਾ ਚਾਹੀਦਾ ਹੈ ਸਰਕਾਰ ਨੂੰ। ਜੋ ਆਪਣਾ ਫੈਸਲਾ ਲਿੱਤਾ ਹੈ ਉਹ ਇਹਨਾਂ ਨੇ ਕਿਹਾ ਹੈ ਕਿ ਉਹ ਬਿਲਕੁਲ ਵਾਜਿਬ ਨਹੀਂ ਹੈਗਾ, ਉਹਨੂੰ ਵਾਪਸ ਲੈਣਾ ਚਾਹੀਦਾ।
ਸੋ ਦੇਖਦੇ ਹਾਂ ਇਹ ਜਿਹੜੀ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਇਹਨਾਂ ਵੱਲੋਂ ਰੱਖੀ ਗਈ ਹੈ, ਕਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪੁਲ- ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਜਾਂ ਕੋਈ ਸਰਕਾਰੀ ਅਧਿਕਾਰੀ ਇਹਨਾਂ ਦੀ ਗੱਲਬਾਤ ਉੱਤੇ ਚਾਨਣਾ ਪਾਉਂਦਾ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।